Ladies and gentlemen, are you ready?
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਹੋਪਫੁਲੀ ਸਾਰੇ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਦਿਨ ਦੁਗਣੀ ਰਾਤ ਚੌਗਣੀ ਤੁਸੀਂ ਤਰੱਕੀ ਕਰੋ ਕੰਮਕਾਰਾਂ ਦੇ ਵਿੱਚ। ਸਨੋ ਪੈ ਗਈ ਸੀ, ਉੱਥੋਂ ਲੋਡ ਚੱਕ ਕੇ ਫਿਰ ਨਿਕਲ ਨਹੀਂ ਹੋਇਆ। ਰਾਤ ਨੂੰ ਉੱਥੇ ਹੀ ਵੇਅਰ ਹਾਊਸ 'ਚ ਸੁੱਤੇ, ਕਿਉਂਕਿ ਆਲੇ ਦੁਆਲੇ ਸਨੋ, ਦੋ ਰੂਟ ਸੀਗੇ, ਲੈਫਟ ਜਾ ਸਕਦੇ ਸੀ, ਰਾਈਟ ਜਾ ਸਕਦੇ ਸੀ, ਦੋਨੋਂ ਪਾਸੇ ਸਨੋ ਸੀਗੀ। ਤਾਂ ਕਰਕੇ ਫਿਰ ਉੱਥੇ ਹੀ ਸੌਂ ਗਏ ਵੇਅਰ ਹਾਊਸ 'ਚ ਰਾਤੀ। ਤੇ ਸਵੇਰੇ ਉੱਠ ਕੇ ਆਏ ਆ, ਵੈਦਰ ਕਲੀਅਰ ਹੋ ਗਿਆ ਜਮਾਂ ਐਨ, ਰੋਡ ਸਾਫ਼ ਸੀਗੇ। ਉੱਦਾਂ ਵੀ ਦਿਨ ਦੀ ਲੋ ਦਿਨ ਦੀ ਲੋ ਹੁੰਦੀ ਆ, ਵਧੀਆ ਹੁੰਦਾ। ਤੇ ਹੁਣ ਇੱਥੇ ਰੁਕੇ ਆ ਬਸ। ਇੱਥੇ ਵਿਸਟਾ ਪੁਆਇੰਟ ਆਉਂਦਾ ਇੱਕ, ਵਿਸਟਾ ਪੁਆਇੰਟ ਹਿੱਲ ਦੇ ਉੱਤੇ ਰੈਸਟ ਏਰੀਆ ਬਣਾਇਆ ਹੁੰਦਾ ਛੋਟਾ ਜਿਹਾ, ਆਲਾ ਦੁਆਲਾ ਸਾਰਾ ਵਿਊ ਦੀਦਾ। ਮੈਂ ਕਿਹਾ ਚੱਲ ਇੱਥੇ ਨਾਲੇ ਖੜਦੇ ਆ ਤੇ ਹਵਾ ਵਗੈਰਾ ਫਰੈਸ਼ ਫਰੈਸ਼ ਏਅਰ ਲੈਂਦੇ ਆ ਥੋੜਾ ਜਿਹਾ। ਮੈਂ ਕਿਹਾ ਵੀਡੀਓ ਸ਼ੂਟ ਕਰ ਲੈਂਦੇ ਆ, ਦਿਖਾਲਦੇ ਆ ਤੁਹਾਨੂੰ, ਆ ਜਾਓ। ਉਹਦਾ ਧੁੰਦ ਸੀਗੀ ਥੱਲੇ, ਥੱਲੜੇ ਪਾਸੇ ਧੁੰਦ ਸੀਗੀ ਹਿੱਲ ਦੇ। ਮੈਂ ਕਿਹਾ ਗੱਲ ਬਣਨੀ ਨਹੀਂ। ਕਈ ਚਿਰਾਂ ਦਾ ਮੈਂ ਤੱਕਦਾ ਸੀ, ਮੈਂ ਕਿਹਾ ਇੱਥੇ ਵੀਡੀਓ ਬਣਾਈਏ ਕਦੇ, ਤੇ ਪਰ ਉੱਪਰ ਆ ਕੇ ਵਧੀਆ ਸੀ, ਕਲੀਅਰ ਆ, ਥੱਲੇ ਥੱਲੇ ਧੁੰਦ ਆ। ਰਾਤ ਸਨੋ ਪਈ ਆ ਇੱਥੇ ਵੀ, ਇੱਥੇ ਹਲਕੀ ਆ ਉਦਾਂ। ਦਿਖਾਲਦੇ ਤੁਹਾਨੂੰ ਗਾਂਹ ਦਾ ਨਜ਼ਾਰਾ। ਇਹ ਉੱਪਰ ਐ ਜਮਾ ਹਿੱਲ ਤੇ ਬਣਾਇਆ ਹੋਇਆ ਇਹ, ਬਾਕੀ ਸਾਰਾ ਹੇਠਾਂ ਆ, ਥੱਲੇ ਰੋਡ ਥੱਲੇ ਵਗਦੇ ਆ। ਤੇ ਆ ਨਜ਼ਾਰਾ ਜੀ ਦੇਖੋ, ਕਰੋ ਚੈੱਕ। ਆ ਜਿਹੜੀ ਧੁੰਦ ਆ, ਬੱਦਲ ਆ, ਇਹਦੇ ਥੱਲੇ ਆ ਸਾਰੇ ਖੇਤ, ਸ਼ਹਿਰ ਇਹਦੇ ਥੱਲੇ ਖੇਤ ਆ, ਨਾਲ ਪਿੰਡ ਆ ਛੋਟਾ ਜਿਹਾ, ਥੱਲੇ ਆ ਸਾਰਾ ਇਹਦੇ। ਇੱਧਰ ਉਹ ਰੋਡ ਵਗਦਾ ਆ, ਸਾਧਨ ਜਾਂਦੇ ਆ। ਬਹੁਤ ਵਧੀਆ ਨਜ਼ਾਰਾ ਬਈ। ਕੁਦਰਤ ਬਲਿਹਾਰੀ ਕੁਦਰਤ ਵਸਿਆ ਕਹਿੰਦੇ, ਬਹੁਤ ਸੋਹਣਾ ਨੇਚਰ ਆ। ਥੱਲੇ ਗੱਡੀਆਂ ਚੱਲਦੀਆਂ, ਉਹਨਾਂ ਦੇ ਟਾਇਰਾਂ ਦੀ ਆਵਾਜ਼ ਆਉਂਦੀ ਆ, ਉਹ ਜਾਂਦੀਆਂ। ਇਹ ਸੜਕ ਵੀ ਕਾਫੀ ਉੱਚੀ ਆ ਤੇ ਉਹ ਥੱਲੇ, ਉਹਦੇ ਥੱਲੇ ਪਿੰਡ ਪੁੰਡ ਖੇਤ ਉੱਥੇ ਆ।
ਧੁੱਪ ਠਹਿਰ ਕੇ ਨਿਕਲੂ ਹੱਲੇ, ਧੁੰਦ ਆਈ ਜਾਂਦੀ ਉਦਾਂ ਐ ਨੂੰ, ਇੱਥੇ ਹੈ ਨਹੀਂ ਸੀ ਅੱਗੇ। ਹੁਣ ਮੈਂ ਦੋ ਕੁ ਮਿੰਟ ਪਹਿਲਾਂ ਆਇਆ, ਉਦੋਂ ਇੱਥੇ ਹੈ ਨਹੀਂ ਸੀ, ਹੁਣ ਤਾਂ ਨੂੰ ਚੜੀ ਜਾਂਦੀ ਧੁੰਦ। ਆ ਦੋ ਟਰੱਕਾਂ ਵਾਲੇ ਰਾਤ ਦੇ ਸੁੱਤੇ ਆ। ਚੱਲੀਏ ਹੁਣ ਤੁਰੀਏ, ਇੰਨੀ ਕੁ ਇੰਨਾ ਕੁ ਠੀਕ ਹੈ ਕੰਮ। ਤੇ ਮੈਂ ਤਾਂ ਵਿੱਚੋਂ ਘਾਹ ਦੇ ਵਿੱਚ ਹੀ ਡੰਡੇ ਮੰਡੀ ਹੋ ਗਿਆ, ਸਨੋ ਪਈ ਆ। ਬਸ ਹੁਣ ਸਿਆਲ ਆ ਗਏ ਆ, ਹੁਣ ਸਨੋਆਂ ਦਾ ਹੀ ਸਿਲਸਿਲਾ ਜਾਰੀ ਰਹਿਣਾ। ਮਾੜਾ ਜਿਹਾ ਟਾਇਰ ਟੱਪਾ ਦੇਖ ਲਈਏ ਟਰੱਕ ਦਾ, ਆਲੇ ਦੁਆਲੇ ਗੇੜਾ ਮਾਰ ਕੇ ਰੁਕੇ ਹੀ ਆ ਹੁਣ ਤਾਂ। ਇੱਕ ਕਾਰ ਵਾਲਾ ਵੀ ਆ ਗਿਆ, ਕਾਰ ਪਾਰਕਿੰਗ 'ਚ ਨਹੀਂ ਰੁਕਿਆ, ਟਰੱਕ ਵਾਲੇ ਪਾਸੇ ਆਇਆ। ਪਾਣੀ ਪੂਣੀ ਚੋਣ ਡਿਆ ਉੱਤੋਂ ਪੂਰਾ, ਉਹ ਉੱਥੋਂ ਚੋਣ ਡਿਆ ਪਾਣੀ ਉੱਤੋਂ ਟ੍ਰੇਲਰ ਦੇ। ਸਹੀ ਆ, ਮੜਾ ਕੇ ਝਾਲਾ ਜਿਹਾ ਆਉਂਦਾ ਸਨੋ 'ਚ ਟਰੱਕ। ਮੈਂ ਤਾਂ ਕੱਲ ਗਿਆ, ਮੈਂ ਕਿਹਾ ਵੀ ਹੁਣ ਅੱਜ ਸਨੋ ਆ ਤਾਂ ਵੀ ਚੈਨਾ ਚੂਨਾ ਪਾਉਣੀਆਂ ਪੈਣਗੀਆਂ, ਪਰ ਠੀਕ ਰਹਿ ਗਏ, ਬਚਾਅ ਰਹਿ ਗਿਆ। ਉਹ ਜੀ ਗਾਂਹ ਵਾਲਾ ਕਾਰੋਬਾਰ ਅੱਗੇ ਦਿਖਾਲਦੇ ਆ। ਸ਼ਾਮਾਂ ਨੂੰ ਜਾਣਾ ਕੈਲੀਫੋਰਨੀਆ, ਜਾ ਕੇ ਸੌਣਾ। ਹੁਣ ਵਾਸ਼ਿੰਗਟਨ 'ਚ ਆ, ਫਿਰ ਓਰੀਗਨ ਸਟੇਟ ਆਉਣੀ ਆ, ਫਿਰ ਆਉਣੀ ਕੈਲੀਫੋਰਨੀਆ। ਕੈਲੀਫੋਰਨੀਆ ਜਾ ਕੇ ਸਲੀਪਾਂ ਪੈਣਗੀਆਂ ਜੀ। ਹੁਣ ਬਸ ਗਾਂਹ ਡਾਊਨ ਹਿੱਲ ਆ ਜਾਣੀ ਆ। ਉਹ ਹਿੱਲਾਂ ਹੁੱਲਾਂ ਦੇ ਵਿੱਚ ਧੁੰਦਾਂ ਧਾਂਦਾਂ ਜੀ ਆਉਣੀ ਆ, ਅੱਗੇ ਪੱਧਰਾ ਹੀ ਆ ਮੌਸਮ, ਗਾਂਹ ਧੁੱਪ ਟੱਕਰੂਗੀ। ਹੈਂ ਨਿਮਾਣ ਹੀ ਪਈ ਆ ਸਾਰੀ ਥੱਲੇ। ਇਹ ਵੀ ਡਾਊਨ ਹਿੱਲ ਲੰਬੀ ਆ, ਪਰ ਟਰੱਕ ਵਧੀਆ ਉਤਰ ਜਾਂਦਾ ਇੱਥੋਂ। ਇੰਜਣ ਬ੍ਰੇਕ ਲਾ ਦੋ, ਪੈਰ ਵਾਲੀ ਬ੍ਰੇਕ ਲਾਉਣ ਦੀ ਲੋੜ ਨਹੀਂ ਬਾਹਲੀ, ਲੰਬੀ ਹਿੱਲ ਕਰਕੇ। ਜਿਹੜੀਆਂ ਖੜੀਆਂ ਥੱਲੇ ਨੂੰ ਹੁੰਦੀਆਂ ਉਹਨਾਂ ਤੇ ਫਿਰ ਸਾਰਾ ਕੁਝ ਹੀ, ਇੰਜਣ ਬ੍ਰੇਕ ਵੀ ਤੇ ਪੈਰ ਵਾਲੀ ਬ੍ਰੇਕ ਵੀ।
ਗਾਂਹ ਲੱਗਦਾ ਉਹ ਧੁੱਪ ਜਿਹੀ ਦੀਂਹਦੀ ਆ। ਇੱਥੇ ਰੁਕੇ ਸੀਗੇ ਆ ਵਿਸਟਾ ਪੁਆਇੰਟ ਰੈਸਟ ਏਰੀਆ 'ਚ, ਇੱਥੇ ਪੂਰੀ ਫਰੀਜ਼ਿੰਗ ਸੀ, ਕੰਨ ਕੁੰਨ ਠਰ ਗਏ, ਠੰਡਾ ਹੀ ਮਾਹੌਲ ਚੱਲ। ਇੱਕ ਰੈਸਟ ਏਰੀਆ ਆ ਗਿਆ, ਉਹ ਸਾਹਮਣੇ ਟਰੱਕ ਲੱਗਾ ਪਾਰਕ। ਦੇਖ ਲਓ ਪੰਜ ਮੀਲ ਆਇਆ ਮੈਂ ਜਿੱਥੋਂ ਰੁਕਿਆ ਸੀਗਾ ਚੱਲ ਕੇ, ਪੰਜ ਕੁ ਮੀਲ ਮਸੀਂ ਆਇਆ, ਅਗਲਾ ਰੈਸਟ ਏਰੀਆ ਆ ਗਿਆ। ਤੇ ਇਦੂੰ ਅਗਲਾ ਰੈਸਟ ਏਰੀਆ ਮੈਨੂੰ ਲੱਗਦਾ ਪੰਦਰਾਂ ਕੁ ਮੀਲ ਤੇ ਗਾਂਹ ਵਾਲਾ ਰੈਸਟ ਏਰੀਆ ਹੋਣਾ। ਪੱਚੀ ਮੀਲਾਂ ਦੇ ਵਿੱਚ ਤਿੰਨ ਰੈਸਟ ਏਰੀਏ ਦੇਖ ਲਓ ਵੀ ਜਿੱਥੇ ਵੀ ਤੁਹਾਨੂੰ ਸੂਤ ਲੱਗਦਾ ਉੱਥੇ ਰੁਕ ਕੇ ਤੁਸੀਂ ਸੌਂ ਸਕਦੇ, ਸਲੀਪ ਪਾ ਸਕਦੇ ਆ। ਇਹ ਨਜ਼ਾਰੇ ਇਹਨਾਂ ਕੰਟਰੀਆਂ ਦੇ ਵਿੱਚ, ਫੈਸਿਲਿਟੀ ਬਹੁਤ ਆ ਟਰੱਕਾਂ ਵਾਲਿਆਂ ਨੂੰ, ਕਾਰਾਂ ਦੀ ਪਾਰਕਿੰਗ ਵੀ ਹੁੰਦੀ ਆ, ਥੱਕ ਗਏ ਆ ਰਾਤ ਨੂੰ ਰੁਕਣਾ ਸੌਂ ਜਾਓ ਹਨਾ। ਇਹਦਾ ਲੰਬੀ ਡਾਊਨ ਹਿੱਲ ਸੀਗੀ, ਇਹਦਾ ਬਸ ਹੁਣ ਐਂਡ ਆ ਗਿਆ, ਉਹ ਅੱਗੇ ਮੋੜ ਤੇ ਡੂੰ ਗਿਆ, ਉਦੋਂ ਗਾਂਹ ਫਿਰ ਜਿੰਨਾ ਡਾਊਨ ਹਿੱਲ ਆਏ ਆ ਇੰਨਾ ਹੀ ਹੁਣ ਤਾਂਹ ਨੂੰ ਚੜ੍ਹਨਾ। ਇੱਥੇ ਤੱਕ ਟਰੱਕ ਨੂੰ ਸਪੀਡ ਲਿਮਟ 'ਚ ਲੈ ਕੇ ਆਉਣਾ, ਯਾਨੀ ਕਿ ਸਲੋ ਜਿੰਨਾ ਕੁ ਤੁਹਾਨੂੰ ਸੇਫ ਲੱਗਦਾ। ਜਿੱਦਾਂ ਹੀ ਆ ਮੋੜ ਮੁੜਨਾ ਨਾਲ ਹੀ ਪੰਜਾ ਨੱਪ ਦੇਣਾ, ਫਿਰ ਖਿੱਚ ਦੇਣੀ ਗੱਡੀ ਪਿੱਛੋਂ ਭਜਾ ਕੇ ਹਿੱਲ ਤੇ, ਪਿੱਛੋਂ ਭਜਾਇਆ ਹੋਵੇ ਖਿੱਚਿਆ ਹੋਵੇ ਸੌਖਾ ਚੜ੍ਹ ਜਾਂਦਾ। ਹੁਣ ਜੀ ਪੀ ਐਸ ਵੀ ਰੌਲਾ ਪਾਉਂਦਾ, ਕਹਿੰਦਾ ਹੌਲੀ ਚੱਲ, ਹੌਲੀ ਨਹੀਂ ਭਰਾਵਾ ਹਿੱਲ ਚੜ੍ਹਨੀ, ਜ਼ੋਰ ਲੱਗਣਾ ਇਹਦਾ। ਬਸ ਹਟ ਗਿਆ ਵੱਜਣੋਂ ਸਾਇਰਨ ਜਿਹਾ, ਨਾਲ ਹੀ ਹੁਣ ਟਰੱਕ ਸਲੋ ਹੋਣ ਲੱਗ ਗਿਆ। ਕਰਦੇ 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 ਪੈਂਹਠ ਤੋਂ ਸੱਠ, ਸੱਠ ਤੋਂ ਪਚਵੰਜਾ, ਪੰਜਾਹ, ਪੰਤਾਲੀ, ਚਾਲੀ, ਪੈਂਤੀ, ਤੀਹ ਤੇ ਆ ਜਾਣਾ ਇਹਨੇ। ਕਰਦੇ ਕਰਦੇ ਗੇਅਰ ਮੰਗਣ ਲੱਗ ਗਿਆ। ਬਾਰ੍ਹਵੇਂ ਤੋਂ ਗਿਆਰ੍ਹਵਾਂ ਗੇਅਰ ਕਰਤਾ ਹੁਣ, ਗਿਆਰ੍ਹਵੇਂ ਤੇ ਵੀ ਗਿਆ, ਚੱਕ ਦਸਵਾਂ ਕਰਤਾ। ਸਾਈਨ ਹੋਇਆ ਨਾ, watch for ice, temperature down ਹੈ ਨਾ, ਇੰਡੀਆ ਦਾ ਜ਼ੀਰੋ ਡਿਗਰੀ ਹੋਇਆ ਪਿਆ, ਇੱਥੇ ਤੇਤੀ ਫਾਰਨਹਾਈਟ ਹੈ। ਲੈ ਬਈ ਨੌਵਾਂ ਕਰਨਾ ਪੈਣਾ। ਫੋਰ ਵੇ ਫਲੈਸ਼ਰ ਲਾਤੇ ਆ, ਪਿਛਲੇ ਨੂੰ ਪਤਾ ਲੱਗ ਜੇ ਵੀ ਸਲੋ ਚੜ੍ਹਨ ਦਿਆ ਟਰੱਕ, ਲੈਫਟ ਲਾਈਨ 'ਚ ਹੋ ਕੇ ਲੰਘ ਜਾਣਗੇ। ਚੜ੍ਹ ਜੂਗਾ ਮੈਨੂੰ ਲੱਗਦਾ ਹੁਣ ਨੌਵੇਂ ਗੇਅਰ 'ਚ ਚੜ੍ਹ ਜੂਗਾ, ਅੱਠਵਾਂ ਮੰਗਦਾ ਨਹੀਂ। ਲੰਬੀ ਹਿੱਲ ਹੈ ਨਾ, ਖੜੀਆਂ ਹਿੱਲਾਂ ਜਿਹੜੀਆਂ ਚੜ੍ਹਾਈਆਂ ਹੁੰਦੀਆਂ ਉਹ ਤੰਗ ਬਹੁਤ ਕਰਦੀਆਂ।
ਜੇ ਆ ਫੋਰ ਵੇ ਫਲੈਸ਼ਰ ਨਾ ਲਾਏ ਹੋਣ ਤਾਂ ਕਈ ਵਾਰ ਗੁੱਸਾ ਕਰ ਲੈਂਦੇ ਆ ਦੂਜੇ ਸਾਧਨਾਂ ਵਾਲੇ, ਗੱਡੀਆਂ ਵਾਲੇ, ਟਰੱਕਾਂ ਵਾਲੇ, ਵੀ ਤੂੰ ਫੋਰ ਵੇ ਫਲੈਸ਼ਰ ਐਮਰਜੈਂਸੀ ਲਾਈਟਾਂ ਕਾਹਤੋਂ ਨਹੀਂ ਲਾਈਆਂ, ਵੀ ਸਾਨੂੰ ਪਤਾ ਨਹੀਂ ਲੱਗਿਆ ਤੂੰ ਹੌਲੀ ਜਾਣ ਡਿਆ, ਇਸ ਕਰਕੇ ਲਾ ਲਈ। ਤੇ ਹੁਣ ਉਹਨਾਂ ਨੂੰ ਪਤਾ ਆ ਵੀ ਐਮਰਜੈਂਸੀ ਲਾਈਟਾਂ ਜਗਦੀਆਂ, ਟਰੱਕ ਸਲੋ ਆ, ਪਹਾੜ ਚੜ੍ਹਦਾ, ਉਹ ਲੈਫਟ ਲਾਈਨਾਂ 'ਚ ਹੋ ਕੇ ਲੰਘੀ ਜਾਂਦੇ ਆ। ਇੱਕ ਵਾਰ ਹੋਇਆ ਮੈਂ ਨਾ, ਮੈਂ ਲਾਉਣੇ ਭੁੱਲ ਗਿਆ ਐਮਰਜੈਂਸੀ ਲਾਈਟਾਂ, ਤੇ ਇੱਕ ਟਰੱਕ ਵਾਲਾ ਜਾਵੇ, ਇਸ਼ਾਰੇ ਕਰਦਾ ਜਾਵੇ, ਕਹਿੰਦਾ ਕਹਿੰਦਾ ਲਾਈਟਾਂ ਬਾਲ ਲਾ ਆਪਦੀਆਂ। ਹਾਲਾਂਕਿ ਉੱਥੇ ਫੋਰ ਲੇਨ ਰੋਡ ਸੀਗਾ ਉਹ, ਸਾਈਡ ਤੇ ਲਾਈਨਾਂ ਕਾਫੀ ਖਾਲੀ ਪਈਆਂ ਸੀ, ਪਰ ਮੈਂ ਕਿਹਾ ਠੀਕ ਹੈ ਬਈ, ਮੰਨ ਗਏ।
ਲਓ ਜੀ, ਆ ਗਿਆ ਵਾਸ਼ਿੰਗਟਨ ਤੇ ਓਰੀਗਨ ਦਾ ਬਾਰਡਰ। ਪੁਲ ਦੇ ਵਿਚਾਲੇ ਗੱਭੇ ਜਮਾਂ ਬਾਰਡਰ ਆ, ਬਾਰਡਰ ਲਾਈਨ। ਤੇ ਆਹ ਕਰ ਗਏ ਜੀ ਆਪਾਂ ਓਰੀਗਨ ਚ ਐਂਟਰ। ਸਾਹਮਣੇ ਟਰੱਕ ਸਟਾਪ ਆ, ਇੱਥੇ ਜਾ ਕੇ ਤੇਲ ਤੂਲ ਭਰਦੇ ਆ, ਖਾਂਦੇ ਪੀਂਦੇ ਆ, ਬ੍ਰੇਕ ਲੈਂਦੇ ਆ। ਤੇ ਇੱਥੋਂ ਹੁਣ ਬਸ ਤੇਲ ਭਰ ਕੇ ਖਾ ਪੀ ਕੇ ਤੁਰਨਾ। ਹੁਣ ਸਿੱਧੀ ਗੱਡੀ ਜਾ ਕੇ ਕੈਲੀਫੋਰਨੀਆ ਰੋਕਣੀ ਆ। ਇੱਕ ਅੱਧੀ ਵਾਰ ਰਾਤ ਨੂੰ, ਸੌਰੀ, ਰਾਹ ਦੇ ਵਿੱਚ ਰੁਕਾਂਗੇ ਕੌਫੀ ਵਗੈਰਾ ਲੈਣ ਲਈ। ਉਸ ਤੋਂ ਬਾਅਦ ਫਿਰ ਕੰਮ ਚੱਲ ਸੋ ਚੱਲ ਆ। ਟਰੱਕ ਸਟਾਪ ਤੇ ਆਲਮੋਸਟ ਵਿਹਲਾ ਹੀ ਪਿਆ ਆ। ਲੌਂਗ ਵੀਕਐਂਡ ਆ ਨਾ, ਛੁੱਟੀਆਂ ਆ, thanks giving ਡੇ ਆ ਵੀਰਵਾਰ ਨੂੰ, ਫਿਰ ਬਲੈਕ ਫਰਾਈਡੇ ਆ, ਇਸ ਕਰਕੇ ਬਾਕੀ ਲੋਕ ਜਿਹੜੇ ਇੱਥੇ ਦੇ ਪੱਕੇ ਵਸਿੰਦੇ ਆ ਗੋਰੇ ਗਾਰੇ ਘੱਟ ਹੀ ਆਉਂਦੇ ਕੰਮ ਕਾਰਾਂ ਤੇ। ਸਾਲ ਦੇ ਵਿੱਚ ਇੱਕ ਵੀਕ ਆਉਂਦੀ ਹੈ ਛੁੱਟੀ ਵਾਲੀ, ਆਨੰਦ ਲੈਂਦੇ ਫਿਰ ਘਰੇ। ਇਹਨਾਂ ਦੀ ਇਹੀ ਦੀਵਾਲੀ ਆ। ਤੇ ਆਪਣੇ ਬੰਦੇ ਫਿਰ ਯੋਧੇ ਤੁਰੇ ਫਿਰਦੇ, ਕਹਿੰਦੇ ਕੰਮ ਕਰਨਾ ਇਹਦਾ ਕੰਮ ਹੀ ਕਰੀਏ, ਕੀ ਲੈਣਾ ਛੁੱਟੀਆਂ ਛਾਟੀਆਂ ਤੋਂ। ਤੇ ਸਿਰੇ ਵਾਲਾ ਪੰਪ ਬੰਦ ਆ, ਕੌਣ ਲੱਗੇ ਆ, ਇੱਧਰ ਹੀ ਲਾ ਲਈਏ ਗੱਭੇ ਵਾਲਿਆਂ ਦੇ ਵਿੱਚ। ਟਰੱਕ ਖੜਾ ਇੱਕ ਟੈਂਕਰ ਅੱਗੇ, ਚਲੋ ਨਿਕਲ ਜੂਗਾ ਇੰਨੇ ਜਿੰਨੇ ਟਰੱਕ 'ਚ ਤੇਲ ਭਰਨਾ। ਰੀਫਰ ਦੀ ਵਾਰੀ ਜਿੰਨੇ ਨੂੰ ਆਉਣੀ ਇੰਨੇ ਨੂੰ ਉਹਨਾਂ ਨੇ ਚੱਲ ਜਾਣਾ, ਫਿਰ ਗਾਂਹ ਨੂੰ ਮੂਵ ਕਰ ਲਾਂਗੇ। ਚਲੋ ਜੀ, ਤੇਲ ਤੂਲ ਭਰਦੇ ਹਾਂ, ਮਿਲਦੇ ਹਾਂ ਫਿਰ।
ਲਓ ਜੀ, ਘੁੰਮਦੇ ਘੁੰਮਾਉਂਦੇ ਪਹੁੰਚ ਗਏ ਲੋਡ ਚੱਕਣ ਵਾਲੀ ਥਾਂ ਤੇ। ਵੇਅਰ ਹਾਊਸ ਬੜਾ ਭੀੜਾ ਜਿਹਾ ਸੀਗਾ ਤੇ ਕਰ ਦੇਖ ਕੇ ਮੈਂ ਕਿਹਾ ਲੈ ਵੀ ਕੰਮ ਔਖਾ ਹੀ ਸੇਵਕਾ, ਪਰ ਕਲਾ ਕੁਲਾ ਜੀ ਦਿਖਾ ਕੇ ਲਾ ਲਿਆ। ਠੀਕ ਸੀ ਵੈਸੇ, ਪਰ ਆਹ ਸਾਈਡ ਤੇ ਕਰਬਾਂ ਜਿਹੀਆਂ ਬਣੀਆਂ ਕਰਕੇ ਟਾਇਰ ਟੂਰ ਤੇ ਚੜ੍ਹਨ ਦਾ ਡਰ ਹੁੰਦਾ ਆ ਤੇ ਛੋਟੇ ਟਰੱਕਾਂ ਦੀ ਡਾਕ ਹੈ। ਚਲੋ ਕੋਈ ਨਹੀਂ, ਲੋਡ ਚੱਕ ਕੇ ਤੁਰਦੇ ਆ ਜੀ। ਇਹਨੂੰ ਬਲੌਗ ਨੂੰ ਕਰਦੇ ਇੱਥੇ ਖਤਮ, ਮਿਲਦੇ ਕਿਸੇ ਨਵੇਂ ਬਲੌਗ 'ਚ। ਪਿਆਰ ਭਰੀ ਸਤਿ ਸ੍ਰੀ ਅਕਾਲ।